ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਹਰ ਦਿਨ ਨਵੀਂ ਸਾਖੀ ਦੇ ਵਿੱਚ Guru Nanak Dev ji ਦੀ ਇੱਕ ਹੋਰ ਸਾਖੀ ਲੈ ਕੇ ਆਏ ਹਾਂ ਜੀ। ਉਹ ਆਪਾਂ ਅੱਜ ਸਰਵਣ ਕਰਾਂਗੇ ਜੀ। ਉਹ ਸਾਖੀ ਹੈ ਜੀ Guru ji ਦਾ ਡੰਗਰ ਚਾਰਨਾ ਅਤੇ ਡੰਗਰ ਚਾਰਦੇ ਹੋਏ ਵਿਸ਼ਰਾਮ ਕਰਨ ਵੇਲੇ ਸੱਪ ਦਾ ਛਾਂ ਕਰਨਾ। ਸੋ ਅੱਜ ਆਪਾਂ ਦੋਵੇਂ ਸਾਖੀਆਂ ਵਿਚਾਰਾਂਗੇ ਜੀ। ਅਤੇ ਆਓ ਗੁਰੂ ਮਹਾਰਾਜ ਦਾ ਆਸਰਾ, ਓਟ ਆਸਰਾ ਲੈਂਦੇ ਹੋਏ ਆਪਾਂ ਸਾਖੀ ਸ਼ੁਰੂ ਕਰੀਏ ਜੀ। ਪੜ੍ਹਾਈ ਕਰਨ ਤੋਂ ਬਾਅਦ ਜਦੋਂ ਗੁਰੂ ਸਾਹਿਬ ਘਰ ਰਹਿਣ ਲੱਗੇ ਤਾਂ ਗੁਰੂ ਸਾਹਿਬ ਆਮ ਲੋਕਾਂ 'ਚ ਜ਼ਿਆਦਾ ਨਹੀਂ ਵਿਚਰਦੇ ਸਨ, ਜ਼ਿਆਦਾ ਗੱਲਾਂ ਬਾਤਾਂ ਨਹੀਂ ਕਰਦੇ ਸਨ। ਅਤੇ ਉਸ ਤੋਂ ਬਾਅਦ ਉਹਨਾਂ ਦੇ ਪਿਤਾ ਜੀ ਸਨ ਜਿਹੜੇ, ਉਹਨਾਂ ਨੂੰ ਫਿਕਰ ਲੱਗਿਆ ਤਾਂ ਉਹ ਕਹਿਣ ਲੱਗੇ ਕਿ ਜੇ ਚੱਲ ਕੋਈ ਹੋਰ ਕੰਮ ਨਹੀਂ ਕਰਨਾ, ਤੂੰ ਡੰਗਰ ਹੀ ਚਾਰ ਲਿਆਇਆ ਕਰ। ਅਤੇ ਫਿਰ ਗੁਰੂ ਮਹਾਰਾਜ ਜੀ ਡੰਗਰ ਲੈ ਕੇ ਖੇਤ ਚਲੇ ਜਾਂਦੇ। ਉੱਥੇ ਜਾ ਕੇ ਜਿਹੜੇ ਨਾਲ ਦੇ ਮੁੰਡੇ ਹੁੰਦੇ ਸੀਗੇ, ਉਹਨਾਂ ਨੂੰ ਗੁਰੂ ਮਹਾਰਾਜ ਜੀ ਨੇ ਨਾਮ ਜਪਣਾ ਸਿਖਾਇਆ। ਉਹਨਾਂ ਨੂੰ ਕਹਿਣਾ ਕਿ ਤੁਸੀਂ ਅਕਾਲ ਪੁਰਖ ਨੂੰ ਯਾਦ ਕਰਿਆ ਕਰੋ, ਆਪ ਵੀ ਨਾਮ ਜਪਣਾ ਅਤੇ ਹੋਰਨਾਂ ਨੂੰ ਵੀ ਜਪਾਉਣਾ। ਇਸੇ ਤਰ੍ਹਾਂ ਗੁਰੂ ਜੀ ਇੱਕ ਦਿਨ ਨਾਮ ਜਪ ਰਹੇ ਸੀ, ਦਰੱਖਤ ਥੱਲੇ ਬੈਠੇ ਸੀ ਅਤੇ ਉਹਨਾਂ ਦੀ ਸਮਾਧੀ ਲੱਗ ਗਈ ਅਤੇ ਉੱਧਰ ਜਿਹੜੇ ਡੰਗਰ ਸਨ ਉਹ ਕਿਸੇ ਕਿਸਾਨ ਦੇ, ਜੋ ਕਿ ਹਲ ਵਾਹ ਰਿਹਾ ਸੀ, ਉਹਦੇ ਖੇਤ ਵਿੱਚ ਜਾ ਵੜੇ। ਅਤੇ ਜਦੋਂ ਗੁਰੂ ਮਹਾਰਾਜ ਜੀ ਨੂੰ ਉੱਧਰੋਂ ਸੁਰਤੀ ਪ ਪਰਤੀ ਤਾਂ ਉਦੋਂ ਦੇਖਿਆ ਕਿ ਜਿਹੜੇ ਡੰਗਰ ਸਨ ਉਹ ਸਾਰਾ ਹੀ ਖੇਤ ਚਰ ਚੁੱਕੇ ਸਨ, ਉਹਦੀ ਸਾਰੀ ਫਸਲ ਖਰਾਬ ਕਰ ਚੁੱਕੇ ਸਨ। ਪਰ ਗੁਰੂ ਮਹਾਰਾਜ ਜੀ ਉਸ ਵਾਹਿਗੁਰੂ ਦਾ ਭਾਣਾ ਦੇਖ ਕੇ ਕੁਝ ਨਾ ਬੋਲੇ ਅਤੇ ਘਰ ਨੂੰ ਚਲੇ ਗਏ। ਅਤੇ ਉੱਧਰੋਂ ਜਿਹੜਾ ਉਹ ਕਿਸਾਨ ਸੀ, ਉਸ ਨੇ ਜਦੋਂ ਦੇਖਿਆ ਕਿ ਮੇਰਾ ਸਾਰਾ ਖੇਤ ਖਰਾਬ ਹੋ ਗਿਆ ਹੈ, ਉੱਜੜ ਗਿਆ ਹੈ, ਤਾਂ ਉਹ ਰਾਏ ਬੁਲਾਰ ਜੀ ਕੋਲ ਚਲੇ ਗਏ ਅਤੇ ਉੱਥੇ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੂੰ ਬੁਲਾ ਲਿਆ ਅਤੇ ਸ਼ਿਕਾਇਤ ਲਾਈ ਕਿ ਇਸ ਨੇ ਮੇਰਾ ਜਿਹੜਾ ਖੇਤ ਹੈ ਸਾਰਾ ਹੀ ਖਰਾਬ ਕਰ ਦਿੱਤਾ ਹੈ। ਤਾਂ ਉੱਥੇ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਬੁਲਾਇਆ ਗਿਆ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਪੁੱਛਿਆ ਤਾਂ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਉਸ ਵਾਹਿਗੁਰੂ ਜੀ ਨੂੰ ਪਤਾ ਹੋਵੇਗਾ, ਉਹਨਾਂ ਦਾ ਭਾਣਾ ਹੈ, ਉਹੀ ਸਭ ਕੁਝ ਕਰਨ ਕਰਾਉਣ ਵਾਲੇ ਹਨ। ਤਾਂ ਜਦੋਂ ਉਹ ਉੱਥੇ ਅੰਦਾਜ਼ਾ ਲਾਉਣ ਲਈ ਖੇਤ ਗਏ ਕਿ ਕਿੰਨੀ ਕੁ ਫਸਲ ਉੱਜੜ ਚੁੱਕੀ ਹੈ, ਉਹਦਾ ਅੰਦਾਜ਼ਾ ਲਾਇਆ ਜਾਵੇ, ਤਾਂ ਜਦੋਂ ਉੱਥੇ ਗਏ ਤਾਂ ਦੇਖਿਆ ਕਿ ਸਾਰੀ ਫਸਲ ਹਰੀ ਹਰੀ ਲਹਿਲਾ ਰਹੀ ਹੈ, ਖੇਤ ਬਿਲਕੁਲ ਸੋਹਣਾ ਨਜ਼ਰ ਆ ਰਿਹਾ ਹੈ, ਕਿਸੇ ਪਾਸਿਓਂ ਵੀ ਕੋਈ ਵੀ ਫਸਲ ਉੱਜੜੀ ਨਹੀਂ। ਤਾਂ ਸਾਰੇ ਹੀ ਹੈਰਾਨ ਰਹਿ ਗਏ, ਰਾਏ ਬੁਲਾਰ ਜੀ ਵੀ ਹੈਰਾਨ ਰਹਿ ਗਏ ਵੀ ਇਹ ਕੀ ਭਾਣਾ ਵਰਤਿਆ ਹੈ, ਇਹ ਜ਼ਰੂਰ ਹੀ ਅਕਾਲ ਪੁਰਖ ਦਾ ਕੋਈ ਭੇਜਿਆ ਹੋਇਆ ਨੁਮਾਇੰਦਾ ਹੈ ਜਿਹੜਾ ਕਿ ਸਾਰੀ ਦੁਨੀਆ ਨੂੰ ਤਾਰਨ ਆਇਆ ਹੈ, ਉਹਨਾਂ ਦਾ ਰੂਪ ਹੈ। ਅਤੇ ਸਾਧ ਸੰਗਤ ਜੀ, ਰਾਏ ਬੁਲਾਰ ਦੇ ਮਨ ਦੇ ਵਿੱਚ ਵੀ ਬਹੁਤ ਹੀ ਸਤਿਕਾਰ ਗੁਰੂ ਜੀ ਮਹਾਰਾਜ ਵਾਸਤੇ ਪੈਦਾ ਹੋ ਗਿਆ। ਅਤੇ ਸਾਧ ਸੰਗਤ ਜੀ, ਇਸੇ ਤਰ੍ਹਾਂ ਦੂਸਰੀ ਘਟਨਾ ਹੈ ਜਿਹੜੀ ਅਤੇ ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਇੱਕ ਦਿਨ ਗੁਰੂ ਮਹਾਰਾਜ ਜੀ ਡੰਗਰ ਚਾਰ ਰਹੇ ਸਨ, ਡੰਗਰ ਚਰੀ ਜਾ ਰਹੇ ਸਨ ਅਤੇ ਗੁਰੂ ਮਹਾਰਾਜ ਜੀ ਇੱਕ ਦਰੱਖਤ ਥੱਲੇ ਨਾਮ ਜਪਦੇ ਜਪਦੇ ਸੌਂ ਗਏ ਅਤੇ ਜਦੋਂ ਉਹ ਦਰੱਖਤ ਦੀ ਛਾਂ ਦੂਜੇ ਪਾਸੇ ਚਲੀ ਗਈ ਤਾਂ ਗੁਰੂ ਜੀ ਮਹਾਰਾਜ ਥ ਦੇ ਸਿਰ ਦੇ ਉੱਤੇ ਧੁੱਪ ਆ ਗਈ, ਚਿਹਰੇ ਉੱਤੇ ਧੁੱਪ ਆ ਗਈ। ਤਾਂ ਇੱਕੋ ਦਮ ਕਾਲਾ ਨਾਗ ਸੀ ਜਿਹੜਾ, ਉਹ ਨਿਕਲ ਕੇ ਆਪਣਾ ਫਨ ਫੈਲਾ ਕੇ ਗੁਰੂ ਜੀ ਮਹਾਰਾਜ ਜੀ ਨੂੰ ਛਾਂ ਕਰਨ ਲੱਗਿਆ। ਅਤੇ ਸਾਧ ਸੰਗਤ ਜੀ, ਉਹ ਅਜੇ ਇਸੇ ਤਰ੍ਹਾਂ ਛਾਂ ਕਰੀ ਖੜ੍ਹਾ ਸੀ ਕਿ ਉੱਧਰੋਂ ਰਾਏ ਬੁਲਾਰ ਜੀ ਦਾ ਲੰਘਣਾ ਹੋਇਆ ਅਤੇ ਜਦੋਂ ਰਾਏ ਬੁਲਾਰ ਜੀ ਉੱਥੋਂ ਲੰਘ ਰਹੇ ਸਨ ਤਾਂ ਉਹਨਾਂ ਨੇ ਦੇਖਿਆ ਕਿ ਨਾਨਕ ਸੁੱਤਾ ਪਿਆ ਹੈ ਅਤੇ ਉਹਦੇ ਉੱਤੇ ਸੱਪ ਖੜ੍ਹਾ ਹੈ ਅਤੇ ਉਸ ਨੂੰ ਡੱਸ ਲਵੇਗਾ। ਜਦੋਂ ਸਾਰੇ ਜਣੇ ਭੱਜ ਕੇ ਉੱਤਰ ਕੇ ਘੋੜੇ ਤੋਂ ਉੱਧਰ ਨੂੰ ਗਏ ਤਾਂ ਉਹ ਸੱਪ ਭੱਜ ਗਿਆ। ਅਤੇ ਜਦੋਂ ਗੁਰੂ ਮਹਾਰਾਜ ਨੂੰ ਦੇਖਿਆ ਕਿ ਉਹ ਤਾਂ ਠੀਕ ਹਨ, ਉਹ ਤਾਂ ਬਿਲਕੁਲ ਸੁੱਤੇ ਪਏ ਹਨ, ਉਹਨਾਂ ਨੂੰ ਸੱਪ ਨੇ ਡੰਗਿਆ ਨਹੀਂ, ਤਾਂ ਰਾਏ ਬੁਲਾਰ ਜੀ ਨੇ ਦੂਰੋਂ ਹੀ ਗੁਰੂ ਮਹਾਰਾਜ ਜੀ ਨੂੰ ਨਮਸਕਾਰ ਕੀਤੀ ਅਤੇ ਉਹਨਾਂ ਦੇ ਮਨ ਦੇ ਵਿੱਚ ਉਦੋਂ ਹੀ ਇਹ ਸਤਿਕਾਰ ਆ ਗਿਆ ਕਿ ਇਹ ਪਰਮਾਤਮਾ ਦਾ ਰੂਪ ਹਨ, ਇਹ ਕੋਈ ਅਵਤਾਰ ਹਨ, ਕਿ ਮੈਂ ਅੱਜ ਨਾਨਕ ਨੂੰ ਇਸ ਤਰ੍ਹਾਂ ਵੇਖਿਆ ਹੈ ਕਿ ਉਹਨਾਂ ਦੇ ਸਿਰ ਉੱਤੇ ਸੱਪ ਛਾਂ ਕਰੀ ਖੜ੍ਹਾ ਸੀ। ਤਾਂ ਸਾਰਿਆਂ ਦੇ ਮਨ ਦੇ ਵਿੱਚ ਗੁਰੂ ਮਹਾਰਾਜ ਲਈ ਸਤਿਕਾਰ ਪੈਦਾ ਹੋ ਗਿਆ ਕਿ ਇਹ ਕੋਈ ਉਹ ਅਕਾਲ ਪੁਰਖ ਦਾ ਰੂਪ ਹਨ ਜਿਹੜੇ ਕਿ ਸਾਰੀ ਦੁਨੀਆ ਨੂੰ ਤਾਰਨ ਆਏ ਹੋਏ ਹਨ, ਇਹ ਕੋਈ ਵਲੀ ਹੈ। ਅਤੇ ਸਾਧ ਸੰਗਤ ਜੀ, ਇੱਥੇ ਤੱਕ ਅੱਜ ਆਪਾਂ ਗੁਰੂ ਮਹਾਰਾਜ ਦੀਆਂ ਦੋ ਸਾਖੀਆਂ ਸਰਵਣ ਕੀਤੀਆਂ ਹਨ ਜੀ। ਸੋ ਅਗਲੀ ਸਾਖੀ ਲੈ ਕੇ ਆਪਾਂ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਜੀ। ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਿਓ ਅਤੇ ਗੁਰੂ ਮਹਾਰਾਜ ਦੀ ਬਾਣੀ ਨੂੰ, ਗੁਰੂ ਮਹਾਰਾਜ ਦੀ ਸਾਖੀ ਨੂੰ ਆਪਣੇ ਹਿਰਦੇ ਵਿੱਚ ਵਸਾਇਓ, ਗੁਰੂ ਮਹਾਰਾਜ ਦੇ ਪਿਆਰ ਨੂੰ ਆਪਣੇ ਹਿਰਦੇ ਵਿੱਚ ਵਸਾਇਓ ਜੀ। ਆਓ ਜੀ, ਹੁਣ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।